ਯਾਰ, ਇੱਕ ਗੱਲ ਦੱਸ, ਕਿਹੜੇ ਧਰਮ ਦਾ ਜ਼ਿਆਦਾ ਬੰਦਾ ਵਧੀਆ ਹੁੰਦਾ ਹੈ ਔਰ ਕਿਹੜਾ ਧਰਮ ਜ਼ਿਆਦਾ ਚੰਗਾ ਹੈ?
ਇਹ ਗੱਲ ਤੇ ਮੈਂ ਕਦੀ ਸੋਚੀ ਨਹੀਂ, ਕਿਹੜੇ ਧਰਮ ਦਾ ਬੰਦਾ ਸਭ ਤੋਂ ਚੰਗਾ। ਮਤਲਬ ਯਾਰ, ਬੜਾ ਮੈਂ ਆਪ ਕਨਫਿਊਜ਼ ਹੋ ਗਿਆ। ਅੱਛਾ ਚੱਲ, ਇੱਕ ਕੰਮ ਕਰਦੇ ਹਾਂ। ਅੱਜ ਕੱਲ੍ਹ ਨਾ ਮੇਰੇ ਮਾਮਾ ਜੀ ਇੱਥੇ ਆਏ ਹੋਏ ਨੇ ਤੇ ਨਾ ਉਹ ਪਾਠ ਕਰਕੇ ਬਸ ਹੁਣੇ ਹੀ ਆਂਦੇ ਹੋਣਗੇ ਤੇ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਹਾਂ, ਠੀਕ ਹੈ ਨਾ?
ਠੀਕ ਹੈ।
ਮਾਮਾ ਜੀ ਆ ਗਏ ਜੀ।
ਓਹੋ, ਵਾਹ ਜੀ, ਫਤਿਹ ਜੀ, ਕੀ ਹਾਲ ਚਾਲ?
ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਆ ਕੀ ਗੱਲ, ਮਾਮਾ ਜੀ ਨੂੰ ਕਿਉਂ ਯਾਦ ਕਰ ਰਹੇ ਸੀ ਤੁਸੀਂ ਦੋਨੋਂ?
ਅਰੇ ਮਾਮਾ ਜੀ, ਪਤਾ ਨਹੀਂ ਇਸ ਨੂੰ ਕਿਹੜਾ ਫਤੂਰ ਚੜਿਆ। ਮੈਨੂੰ ਕਹਿੰਦਾ ਕਿ ਮੈਨੂੰ ਦੱਸ ਯਾਰ, ਕਿਹੜਾ ਧਰਮ ਸਭ ਤੋਂ ਅੱਛਾ ਹੈ, ਸਭ ਤੋਂ ਬੈਸਟ ਹੈ। ਹੁਣ ਇਸ ਦਾ ਜਵਾਬ ਤੇ ਮੈਂ ਆਪ ਕਨਫਿਊਜ਼ ਹੋ ਗਿਆ, ਮੈਂ ਕੀ ਦੇਵਾਂ? ਮੈਂ ਕਿਹਾ ਚਲੋ ਤੁਹਾਡੇ ਕੋਲ ਹੀ ਪੁੱਛ ਲਈਏ।
ਕਿਹੜਾ ਧਰਮ ਸਭ ਤੋਂ ਚੰਗਾ ਹੈ? ਇਹ ਤੇ ਬੜਾ ਔਖਾ ਤੇ ਕਮਾਲ ਦਾ ਕੁਐਸਚਨ ਪੁੱਛਤਾ ਤੁਸੀਂ ਦੋਨਾਂ ਨੇ, ਹੈਂ? ਇਹਦਾ ਜਵਾਬ ਤੇ ਬੱਚੋ ਮੈਨੂੰ ਵੀ ਸੋਚਣਾ ਪੈਣਾ ਹੈ। ਇਹ ਜਵਾਬ ਮੈਂ ਤੁਹਾਨੂੰ ਬਾਅਦ ਵਿੱਚ ਦਵਾਂਗਾ। ਤੁਸੀਂ ਇਹ ਦੱਸੋ, ਅੱਜ ਸਵੇਰੇ ਸਵੇਰੇ ਤੇਰਾ ਦੋਸਤ ਆਇਆ, ਕੀ ਗੱਲ, ਕੀ ਪਲੈਨਿੰਗ ਬਣ ਰਹੀ ਹੈ?
ਅਰੇ ਮਾਮਾ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਡਾ ਇੱਕ ਸਾਲ ਹੋ ਗਿਆ ਕਾਲਜ ਦਾ। ਅਸੀਂ ਸਾਰੇ ਫਰੈਂਡਸ ਆਪਣੀ ਆਪਣੀ ਥਾਂ ਤੇ ਸੈੱਟ ਹੋ ਗਏ ਹਾਂ। ਅਸੀਂ ਮੁੰਬਈ ਰਹਿੰਦਾ, ਕੋਈ ਚੇਨਈ, ਕੋਈ ਪੰਜਾਬ, ਸਾਰੇ ਆਪਣੀ ਆਪਣੀ ਥਾਂ ਤੇ ਸੈੱਟ ਨੇ। ਅਸੀਂ ਸੋਚਿਆ ਚਲੋ ਗੈਟ ਟੂਗੇਦਰ ਕਰ ਲਈਏ, ਇਸ ਲਈ ਮਨਾਲੀ ਜਾਣ ਦਾ ਪਲਾਨ ਬਣਾ ਰਹੇ ਅਸੀਂ ਮਾਮਾ ਜੀ।
ਓ ਅੱਛਾ, ਆਪ ਫਿਰ ਕਦੋਂ ਕਦੋਂ ਨਿਕਲ ਰਹੇ ਹੋ?
ਬਸ ਮਾਮਾ ਜੀ, ਅਸੀਂ ਕੱਲ੍ਹ ਹੀ ਨਿਕਲਾਂਗੇ ਇੱਧਰੋਂ ਦੀ, ਫਲਾਈਟ ਲਵਾਂਗੇ ਤੇ ਉੱਥੋਂ ਦੀ ਚੇਨਈ ਤੋਂ ਉਹ ਲੋਕ ਡਾਇਰੈਕਟ ਆ ਜਾਣਗੇ ਤੇ ਪੰਜਾਬ ਤੋਂ ਉਹ ਟ੍ਰੇਨ ਫੜ ਕੇ ਆ ਜਾਣਗੇ ਤੇ ਸਾਰੇ ਅਸੀਂ ਪਰਸੋਂ ਮਨਾਲੀ ਮਿਲਾਂਗੇ ਮਾਮਾ ਜੀ।
ਅੱਛਾ, ਤੇ ਤੁਸੀਂ ਸਾਰੇ ਅਲੱਗ-ਅਲੱਗ ਜਗ੍ਹਾ ਸੈੱਟ ਹੋ ਗਏ ਹੋ, ਹਾਂ? ਤੇ ਅਲੱਗ-ਅਲੱਗ ਜਗ੍ਹਾ ਤੋਂ ਜਾ ਰਹੇ ਹੋ। ਵੈਸੇ ਉਪਕਾਰ, ਹੁਣ ਮਨਾਲੀ ਜਾਣ ਦਾ ਸਭ ਤੋਂ ਵਧੀਆ ਰਸਤਾ ਤੇ ਮੁੰਬਈ ਤੋਂ ਆਪਣਾ ਚੰਡੀਗੜ੍ਹ ਫਲਾਈਟ ਤੇ ਚੰਡੀਗੜ੍ਹੋਂ ਫਿਰ ਬੱਸ ਫੜ ਕੇ ਮਨਾਲੀ ਹੈ ਨਾ? ਫਿਰ ਵਧੀਆ ਹੈ, ਆਪਣੇ ਉਹ ਜਿਹੜੇ ਚੇਨਈ ਵਾਲੇ ਜਿਹੜੇ ਦੋਸਤ ਹਨ, ਉਹਨਾਂ ਨੂੰ ਇੱਥੇ ਬੁਲਾ ਲੈ ਵੀ, ਕਿਉਂਕਿ ਇਹ ਰਸਤਾ ਹੀ ਠੀਕ ਹੈ ਨਾ, ਇਹ ਰਸਤਾ ਅੱਛਾ ਹੈ, ਇੱਥੋਂ ਤੁਸੀਂ ਲੋਕ ਚਲੇ ਜਾਣਾ।
ਮਾਮਾ ਜੀ, ਇਹ ਕਿਸ ਤਰ੍ਹਾਂ ਦੀ ਗੱਲ ਹੈ ਮਾਮਾ ਜੀ? ਮੈਨੂੰ ਇਧਰੋਂ ਦੀ ਠੀਕ ਪੈਂਦਾ ਮੁੰਬਈ ਤੋਂ, ਉਹਨਾਂ ਨੂੰ ਪੰਜਾਬ ਤੋਂ ਸਹੀ ਰਹੇਗਾ, ਉਹਨਾਂ ਨੂੰ ਚੇਨਈ ਤੋਂ। ਅਸੀਂ ਸਾਰੇ ਮਿਲਾਂਗੇ, ਮਨਾਲੀ ਮਿਲਾਂਗੇ, ਪਰ ਮੈਨੂੰ ਮੁੰਬਈ ਠੀਕ ਪੈਂਦਾ, ਉਹਨਾਂ ਨੂੰ ਉਹਨਾਂ ਦਾ ਰਸਤਾ ਠੀਕ ਪੈਂਦਾ।
ਅੱਛਾ, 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 ਤੇਰੇ ਕਹਿਣ ਦਾ ਮਤਲਬ ਹੈ ਮੁੰਬਈ ਤੋਂ ਮਨਾਲੀ ਵਾਲਾ ਰਸਤਾ ਜ਼ਿਆਦਾ ਚੰਗਾ ਨਹੀਂ ਹੈ ਤੇ ਚੇਨਈ ਵਾਲਾ ਰਸਤਾ ਚੰਗਾ ਹੈ। ਹਾਂ ਤੇ ਠੀਕ ਹੈ, ਤੁਸੀਂ ਦੋਨੋਂ ਆਪਣੇ ਬੈਗ ਪੈਕ ਕਰੋ, ਤੁਸੀਂ ਦੋਨੋਂ ਚੇਨਈ ਚਲੇ ਜਾਓ ਤੇ ਉੱਥੋਂ ਤੁਸੀਂ ਉਹ ਵਾਲੇ ਰਸਤੇ ਚਲੇ ਜਾਓ, ਉਹ ਰਸਤਾ ਵਧੀਆ ਹੈ ਨਾ।
ਇਹ ਕੀ ਬੋਲ ਰਹੇ ਨੇ ਮਾਮਾ ਜੀ?
ਮਾਮਾ ਜੀ, ਅਸੀਂ ਚੇਨਈ ਕਿਉਂ ਜਾਵਾਂਗੇ? ਸਾਡੇ ਲਈ ਤੇ ਮੁੰਬਈ ਦਾ ਰਸਤਾ ਠੀਕ ਹੈ। ਇਸ ਦੇ ਵਿੱਚ ਕਿਹੜੀ ਸਮਝਦਾਰੀ ਹੋਈ ਕਿ ਅਸੀਂ
ਯਾਰ ਦੇਖੋ, ਤੁਸੀਂ ਦੋਨੋਂ ਮੈਨੂੰ ਕਨਫਿਊਜ਼ ਕਰ ਰਹੇ ਹੋ ਹੁਣ। ਨਹੀਂ, ਹੁਣ ਕਿਹੜਾ ਰਸਤਾ ਜ਼ਿਆਦਾ ਵਧੀਆ ਹੈ? ਮਤਲਬ ਇਹ ਮੁੰਬਈ ਤੋਂ ਚੰਡੀਗੜ੍ਹ ਔਰ ਉੱਥੋਂ ਮਨਾਲੀ, ਜਾਂ ਫਿਰ ਚੇਨਈ ਤੋਂ ਦਿੱਲੀ, ਫਿਰ ਉੱਥੋਂ ਮਨਾਲੀ? ਤੁਸੀਂ ਮੈਨੂੰ ਕਨਫਿਊਜ਼ ਕਰੋ, ਕਿਹੜਾ ਰਸਤਾ ਜ਼ਿਆਦਾ ਵਧੀਆ, ਤੁਸੀਂ ਮੈਨੂੰ ਦੱਸੋ।
ਰਸਤੇ ਤੇ ਮਾਮਾ ਜੀ ਦੋਵੇਂ ਹੀ ਠੀਕ ਨੇ ਮਾਮਾ।
ਕਿਸ ਤਰ੍ਹਾਂ ਠੀਕ ਹੈ?
ਉਸਦੇ ਲਈ ਉਹ ਤੇ ਸਾਡੇ ਲਈ ਇਹ ਰਸਤਾ। ਜਾਣਾ ਤੇ ਉੱਥੇ ਹੀ ਹੈ, ਮੰਜ਼ਿਲ ਸਾਡੀ ਉਹੀ ਹੈ ਮਾਮਾ ਜੀ, ਬਸ ਰਸਤੇ ਵੱਖਰੇ ਵੱਖਰੇ ਨੇ ਆਪਣੇ ਸਹੂਲੀਅਤ ਦੇ ਹਿਸਾਬ ਨਾਲ ਮਾਮਾ ਜੀ।
ਤੇ ਬੱਚੋ, ਹੁਣ ਤੁਹਾਡਾ ਜੋ ਸਵਾਲ ਸੀ ਕਿਹੜਾ ਧਰਮ ਸਭ ਤੋਂ ਵਧੀਆ ਹੈ, ਉਹਦਾ ਜਵਾਬ ਮਿਲ ਗਿਆ ਨਾ ਹੁਣ?
ਮੈਂ ਤੁਹਾਨੂੰ ਸਮਝਾਉਂਦਾ। ਸਰਬ ਧਰਮ ਮਹਿ ਸ੍ਰੇਸਟ ਧਰਮ, ਹਰਿ ਕੋ ਨਾਮ ਜਪ ਨਿਰਮਲ ਕਰਮ। ਧਰਮ ਤੇ ਸਭ ਦਾ ਇੱਕੋ ਹੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੀ ਆਰਾਧਨਾ ਕਰਨਾ ਤੇ ਆਪਣੇ ਜੋ ਕਰਮ ਹਨ ਉਹ ਨਿਰਮਲ ਤੇ ਚੰਗੇ ਰੱਖਣੇ। ਉਹ ਅਕਾਲ ਪੁਰਖ ਵਾਹਿਗੁਰੂ, ਕਿਸ ਨੂੰ ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਭਗਵਾਨ ਕਹਿੰਦਾ ਤੇ ਕੋਈ ਕੁਝ ਕਹਿੰਦਾ ਹੈ ਨਾ। ਸਾਰੇ ਧਰਮ ਇੱਕੋ ਗੱਲ ਸਿਖਾਉਂਦੇ ਮੇਰੇ ਵੀਰ, ਕਿ ਸਾਡੇ ਕਰਮ ਚੰਗੇ ਹੋਣੇ ਚਾਹੀਦੇ ਆ ਉਸ ਪਰਮਾਤਮਾ ਦਾ ਨਾਮ ਲੈਂਦੇ ਹੋਏ। ਲੇਕਿਨ ਇੱਕ ਦੂਜੇ ਦੇ ਧਰਮ ਨਾਲ ਨਫ਼ਰਤ ਨਹੀਂ ਕਰਨੀ। ਇਹ ਨਹੀਂ ਕਹਿਣਾ ਕਿ ਕਿਹੜਾ ਜ਼ਿਆਦਾ ਵਧੀਆ ਧਰਮ ਹੈ ਤੇ ਕਿਹੜਾ ਜ਼ਿਆਦਾ ਬੁਰਾ ਧਰਮ ਹੈ। ਹਰ ਧਰਮ ਚੰਗਾ ਹੈ ਮੇਰੇ ਵੀਰ। ਜੋ ਜਿਸ ਧਰਮ ਵਿੱਚ ਹੈ ਉਸ ਨੂੰ ਪੂਰੀ ਤਰੀਕੇ ਨਾਲ ਫੋਲੋ ਕਰੇ ਤੇ ਇੱਕ ਦੂਜੇ ਦੇ ਧਰਮ ਦੀ ਰਿਸਪੈਕਟ ਕਰੇ, ਇੱਜ਼ਤ ਕਰੇ, ਹਨਾ? ਜਿਸ ਤਰ੍ਹਾਂ ਹੁਣ ਇੱਕ ਸਿੱਖ, ਉਹ ਮੂਰਤੀ ਪੂਜਨ ਨਹੀਂ ਕਰਦਾ ਹੈ, ਉਹ ਜਾ ਕੇ ਫੋਟੋਆਂ ਅੱਗੇ ਮੱਥਾ ਨਹੀਂ ਟੇਕਦਾ ਜਾਂ ਇੱਥੇ ਉੱਥੇ ਮੱਥਾ ਨਹੀਂ ਟੇਕਦਾ, ਲੇਕਿਨ ਰਿਸਪੈਕਟ ਉਹ ਸਭ ਦੀ ਕਰਦਾ ਹੈ। ਜਿਸ ਤਰ੍ਹਾਂ ਸਾਡੇ ਹਿੰਦੂ ਭਰਾਵਾਂ ਤੇ ਜਦ ਤਕਲੀਫ ਆਈ ਸੀ, ਜਦੋਂ ਮੁਗਲ ਉਹਨਾਂ ਦੇ ਧਰਮ ਉਹਨਾਂ ਨੂੰ ਜ਼ਬਰਦਸਤੀ ਪਰਿਵਰਤਨ ਕਰਵਾ ਰਹੇ ਸੀ, ਤਾਂ ਸਾਡੇ ਨੌਵੇਂ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਨੇ ਆਪਣਾ ਸੀਸ ਦਿੱਤਾ, ਕੁਰਬਾਨੀ ਦਿੱਤੀ ਤੇ ਉਹਨਾਂ ਦਾ ਧਰਮ ਬਚਾਇਆ, ਹੈ ਨਾ? ਰਿਸਪੈਕਟ ਕੀਤੀ ਦੂਜੇ ਦੇ ਧਰਮ ਦੀ। ਹੁਣ ਦੇਖੋ ਬੱਚੋ, ਸਾਰੀ ਨਦੀਆਂ ਅਲੱਗ-ਅਲੱਗ ਹਿੱਸੇ ਤੋਂ, ਅਲੱਗ-ਅਲੱਗ ਪ੍ਰਾਂਤ ਤੋਂ ਆਉਂਦੀਆਂ ਨਾ, ਪਰ ਹਰ ਨਦੀ ਦਾ ਕੀ ਧਰਮ ਹੈ? ਉਹਨੇ ਆਪਣੇ ਰਸਤੇ ਚੱਲਦੇ ਜਾਣਾ ਹੈ ਨਾ? ਜਿਹੜੀ ਨਦੀ ਆਪਣੇ ਆਪ ਨੂੰ ਮੋੜਨ ਦੀ ਕੋਸ਼ਿਸ਼ ਕਰੇਗੀ ਜਾਂ ਉੱਥੋਂ ਹਟਣ ਦੀ ਕੋਸ਼ਿਸ਼ ਕਰੇਗੀ, ਤੁਸੀਂ ਦੇਖੋਗੇ ਛੋਟੇ ਛੋਟੇ ਪੌਂਡ ਬਣ ਜਾਂਦੇ, ਫਿਰ ਉਹ ਸੜ ਜਾਂਦਾ ਹੈ, ਕਿਉਂਕਿ ਉਹਨੇ ਆਪਣੇ ਰਸਤਾ ਬਦਲਣ ਦੀ ਕੋਸ਼ਿਸ਼ ਕੀਤੀ। ਆਪਣੇ ਰਸਤੇ ਤੇ ਚੱਲਦੇ ਰਹਿਣਾ, ਲੇਕਿਨ ਅੰਤ ਵਿੱਚ ਸਾਰੀ ਨਦੀਆਂ ਨੇ ਜਾ ਕੇ ਸਮੁੰਦਰ ਵਿੱਚ ਮਿਲ ਜਾਣਾ, ਫਿਰ ਇੱਕੋ ਹੋ ਜਾਣਾ। ਇਹ ਸਾਰੀ ਨਦੀਆਂ ਧਰਮ ਹਨ। ਇਹ ਸਾਰਿਆਂ ਨੇ ਜਾ ਕੇ ਬਾਅਦ ਵਿੱਚ ਉਹ ਜੋ ਪਰਮਾਤਮਾ ਰੂਪੀ ਸਮੁੰਦਰ, ਉਸ ਵਿੱਚ ਜਾ ਕੇ ਮਿਲ ਜਾਣਾ ਤੇ ਇੱਕੋ ਹੋ ਜਾਣਾ। ਇੱਕ ਦੂਜੇ ਦੀ ਰਿਸਪੈਕਟ ਕਰੋ, ਇੱਕ ਦੂਜੇ ਦਾ ਆਦਰ ਕਰੋ। ਇਹ ਨਾ ਸੋਚੋ ਕਿ ਕਿਹੜਾ ਧਰਮ ਮਾੜਾ ਹੈ, ਸਾਰੇ ਧਰਮ ਚੰਗੇ, ਇੱਕ ਦੂਜੇ ਦੀ ਅਸੀਂ ਇੱਜ਼ਤ ਕਰਨੀ ਹੈ। ਹਾਂ, ਲੇਕਿਨ ਫੋਲੋ ਤੇ ਆਪਣਾ ਧਰਮ ਕਰਨਾ ਹੈ ਨਾ। ਰਿਸਪੈਕਟ ਸਭ ਦੀ ਕਰਨੀ ਹੈ, ਫੋਲੋ ਆਪਣਾ ਕਰਨਾ ਹੈ। ਚੀਜ਼ ਨੂੰ ਸਮਝੋ, ਇਸ ਉੱਤੇ ਨਫ਼ਰਤ ਨਾ ਪਾਲੋ। ਹਾਂ, ਚਲ ਤੁਸੀਂ ਦੂਸਰਾ ਐਗਜ਼ਾਮਪਲ ਲੈ ਲਓ। ਹਰ ਅਲੱਗ ਕਾਲਜ ਲੈ ਲਓ ਜਾਂ ਸਕੂਲ ਲੈ ਲਓ, ਸਭ ਹੀ ਸਬਜੈਕਟ ਉਹੀ ਪੜ੍ਹਾਏ ਜਾਂਦੇ ਨੇ, ਮੈਥਸ, ਕੈਮਿਸਟਰੀ ਜਾਂ ਬਾਇਓਲੋਜੀ, ਜੋ ਵੀ ਸਬਜੈਕਟ ਹਨ। ਹਰ ਜਗ੍ਹਾ ਸਬਜੈਕਟ ਤੇ ਇੱਕੋ ਪੜ੍ਹਾਇਆ ਜਾਂਦਾ ਨਾ, ਲੇਕਿਨ ਕਾਲਜ ਅਲੱਗ-ਅਲੱਗ ਹੈ, ਐਡਮਿਸ਼ਨ ਅਲੱਗ-ਅਲੱਗ ਜਗ੍ਹਾ ਲਈ ਜਾਂਦੀ ਹੈ। ਤੁਸੀਂ ਕਹਿ ਸਕਦੇ ਹੋ ਨਹੀਂ, ਉਹ ਕਾਲਜ ਦੀ ਪੜ੍ਹਾਈ ਗਲਤ ਹੈ, ਇਸ ਦੀ ਗਲਤ ਹੈ? ਨਹੀਂ ਨਾ, ਪੜ੍ਹਾਈ ਤੇ ਇੱਕੋ ਸਿਖਾਈ ਜਾਂਦੀ ਹੈ, ਲੇਕਿਨ ਕਾਲਜ ਅਲੱਗ-ਅਲੱਗ ਹਨ ਮੇਰੇ ਵੀਰ। ਮਹਾਰਾਜ ਨੇ ਕਿਹਾ ਹੈ ਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਕੋਈ ਧਰਮ ਬੁਰਾ ਨਹੀਂ ਮੇਰੇ ਵੀਰ, ਹਰ ਧਰਮ ਚੰਗਾ ਹੈ। ਅਸੀਂ ਇੱਕ ਦੂਜੇ ਦੀ ਰਿਸਪੈਕਟ ਕਰਨੀ ਹੈ। ਤੁਸੀਂ ਸਮਝ ਰਹੇ ਹੋ ਮੈਂ ਕੀ ਕਹਿ ਰਿਹਾ?
ਹਾਂਜੀ ਵੀਰ ਜੀ, ਮੈਨੂੰ ਇੱਕ ਬਾਣੀ ਦੀ ਪੰਕਤੀ ਵੀ ਯਾਦ ਆਈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੋਸਈਆਂ, ਕੋਈ ਅਲਾਏ।
ਇਹ ਦੇਖ, ਗੁਰਬਾਣੀ ਦੇ ਤੁਕਾਂ ਸਭ ਨੂੰ ਯਾਦ ਹਨ, ਪਰ ਅਸੀਂ ਬਸ ਫੋਲੋ ਨਹੀਂ ਕਰਨਾ ਹੈ ਨਾ। ਮੇਰੇ ਵੀਰ, ਜੇ ਧਰਮ ਦੇ ਬੇਸ ਤੇ ਅਸੀਂ ਇੱਕ ਦੂਜੇ ਨਾਲ ਨਫ਼ਰਤ ਕਰਾਂਗੇ ਨਾ, ਤੇ ਉਹ ਧਰਮ ਧਰਮ ਹੀ ਨਹੀਂ ਹੈ। ਹੁਣ ਸਮਝ ਗਏ ਤੁਸੀਂ ਦੋਨੋਂ?
ਹਾਂਜੀ ਮਾਮਾ ਜੀ।
ਚਲੋ ਵਧੀਆ। ਤੇ ਫਿਰ ਹੁਣ ਦੱਸੋ, ਮਨਾਲੀ ਕਿਹੜੇ ਰਸਤੇ ਤੋਂ ਜਾਣਾ ਹੈ? ਚੇਨਈ ਤੋਂ ਜਾਣਾ ਹੈ ਜਾਂ ਫਿਰ ਮੁੰਬਈ ਤੋਂ ਜਾਣਾ ਹੈ?